ਕਬੂਲ ਕੀਤੀ ਏ ਤੇ ਤੁਸੀਂ ਉਹਦੀ ਆਖੀ ਤੇ ਹੁਣ ਫੁੱਲ ਚੜ੍ਹਾਉਣੇ ਨੇ। ਤੁਸੀਂ ਵੱਧ ਤੋਂ ਵੱਧ ਇਹਨੂੰ ਵੋਟਾਂ ਪਾ ਕੇ ਜਿਤਾਉਣਾ ਏ। ਇਹ ਜਿਹੜੇ ਮੇਰੇ ਵੀਰ ਅਕਾਲੀ ਦਲ ਵਾਲੇ ਨੇ, ਉਹਨਾਂ ਮੈਂ ਵੀਰਾਂ ਭਰਾਵਾਂ ਨੂੰ ਆਹਨਾ ਵੀ ਤੁਸੀਂ ਵੀ ਆਪਦਾ ਵੀ ਯੋਗਦਾਨ ਇੱਧਰ ਪਾਓ, ਆਪਾਂ ਬਦਨਾਮੀ ਦਾ ਟਿੱਕਾ ਨਾ ਲਈਏ। ਤੇ ਮੈਂ ਹੋਰ ਵੀਰ ਭਰਾਵਾਂ ਨੂੰ ਜੋ ਜਿੱਥੇ ਜਿੱਥੇ ਵੀ ਕੋਈ ਬੈਠਾ ਹੈ ਬਾਹਰਲੇ ਮੁਲਕਾਂ 'ਚ, ਉਹ ਵੀ ਆਪਦੇ ਭੈਣਾਂ ਭਰਾਵਾਂ ਨੂੰ ਆਖਣ, ਰਿਸ਼ਤੇਦਾਰਾਂ ਸਰਬੰਧੀਆਂ ਨੂੰ ਵੀ ਆਪਾਂ ਇਹਨੂੰ ਜਿਤਾ ਕੇ ਪਾਰਲੀਮੈਂਟ 'ਚ ਘੱਲਾਂਗੇ ਤੇ ਆਪਣੀ ਸ਼ਕਤੀ ਬਣੇਗੀ। ਤੇ ਜੇ ਆਪਣੇ ਉੱਥੇ ਜਾ ਕੇ ਕੋਈ ਗੱਲ ਕਰਨ ਵਾਲਾ ਹੋਇਆ ਤੇ ਆਪਣੀ ਕਰੇਗਾ। ਇਹ ਜਿੰਨੇ ਅੱਗੇ ਜਾਂਦੇ ਨੇ, ਆਪਣੀ ਕੋਈ ਗੱਲ ਨਹੀਂ ਕਰਦਾ। ਇਹ ਆਪਾਂ ਨੂੰ ਕੋਈ ਕੁੱਟਦਾ ਏ, ਕੋਈ ਮਾਰਦਾ ਏ। ਇਹ 5-5 ਸਾਲਾਂ ਬਾਅਦ ਲੀਡਰ ਆਪਾਂ ਨੂੰ ਵੇਚ ਦਿੰਦੇ ਨੇ। 5 ਸਾਲ ਇਹਨੂੰ ਵੇਚਤਾ, 5 ਸਾਲ ਕਾਂਗਰਸ ਨੂੰ ਵੇਚਤਾ, 5 ਸਾਲ ਅਕਾਲੀਆਂ ਨੂੰ ਵੇਚਤਾ। ਤੁਸੀਂ ਇਹਨਾਂ ਦੇ ਮਗਰ ਨਾ ਲੱਗੋ। ਤੁਸੀਂ ਆਪਦੀ ਸੂਝ ਬੂਝ ਤੋਂ ਕੰਮ ਲੈ ਕੇ ਤੇ ਵੋਟਾਂ ਪਾਓ। ਆਪਾਂ ਸਰਕਾਰ ਨੂੰ ਡਾਂਗ ਨਾਲ ਨਹੀਂ ਮਾਰ ਸਕਦੇ, ਨਾ ਕੋਈ ਆਪਣੇ ਕੋਲ ਹਥਿਆਰ ਹੈ ਮਾਰਨ ਵਾਲਾ। ਆਪਣੇ ਕੋਲ ਇੱਕ ਬਟਨ ਦਬਾ ਕੇ ਆਪਾਂ ਮਾਰ ਸਕਦੇ ਆਂ। ਜੇ ਆਪਾਂ ਸਾਰੇ ਇਕੱਠੇ ਹੋ ਜਾਈਏ, ਇੱਕ ਸੋਚ ਲੈ ਕੇ ਤੁਰੀਏ, ਜੇ ਆਪਾਂ ਇਹਦੇ ਵਿੱਚ ਮੇਰੇ ਵੀਰੋ ਗੱਦਾਰੀ ਨਾ ਕਰੀਏ, ਜੇ ਆਪਾਂ ਗੱਦਾਰੀ ਕਰਾਂਗੇ ਤੇ ਆਪਾਂ ਨੂੰ ਭੋਗਣੀ ਪਏਗੀ। ਆਪਾਂ ਨੂੰ ਗੱਦਾਰੀ ਨਹੀਂ ਕਰਨੀ ਚਾਹੀਦੀ। ਜਿਹੜਾ ਗੱਦਾਰ ਹੁੰਦਾ ਏ, ਉਹਦਾ ਥੋੜ੍ਹੇ ਚਿਰ ਬਾਅਦ ਪਤਾ ਲੱਗ ਜਾਂਦਾ ਏ ਤੇ ਫਿਰ ਸਾਰੀ ਉਮਰ ਦਾ ਜਿਹੜਾ ਕਾਲਾ ਟਿੱਕਾ ਏ, ਉਹ ਮੱਥੇ ਤੋਂ ਨਹੀਂ ਲਹਿੰਦਾ। ਤੇ ਜੇ ਕਿਸੇ ਦੇ ਸ਼ਾਨ ਵੱਧ ਘੱਟ ਗੱਲ ਕੀਤੀ ਗਈ ਹੋਵੇ ਤੇ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।